Audio Jungle. Audio Jungle.
ਲਓ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ।
ਨਹੀਂ, ਮੈਂ ਹੁਣ ਵੀ ਸੇਵਾ ਹੀ ਕਰੂੰਗਾ।
ਨਹੀਂ, ਫੇਰ ਸੇਵਾ ਹੁਣ, ਅਹ, ਪ- ਪਾ- ਇੱਕ ਪਲਾ- ਪਾਰਟੀ ਪਲੇਟਫਾਰਮ ਹੀ ਹੁੰਦਾ ਕਿ ਸੇਵਾ ਕਰਨ ਦਾ?
ਕਿਉਂ ਪਲੇਟਫਾਰਮ
ਉੱਦਾਂ ਸੇਵਾ ਨਹੀਂ ਹੁੰਦੀ ਦੁਨੀਆ 'ਚ।
ਪਲੇਟਫਾਰਮ ਕਿਉਂ ਨਹੀਂ ਸੇਵਾ? ਮੇਰੀ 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 ਜੌਬ।
ਉੱਦਾਂ ਸੇਵਾ ਨਹੀਂ ਹੁੰਦੀ। ਇੱਕ ਪਾਰਟੀ ਹੋਏ, ਇੱਕ ਪਲੇਟਫਾਰਮ ਚਾਹੁੰਦੇ ਤੁਸੀਂ, ਕਿਉਂ ਪਾਰਟੀ ਕਿਉਂ ਚਾਹੁੰਦੇ ਫਿਰ? ਇਹ ਦੱਸੋ।
ਕਿਉਂ
ਤੁਹਾਡੇ ਉੱਦਾਂ ਸੇ- ਅੱਗੇ ਕੀ ਕਰਦੇ ਸੀ ਤੁਸੀਂ? ਪਾਰਟੀ ਤੋਂ ਬਿਨਾਂ ਸੇਵਾ ਹੀ ਕਰ ਰਹੇ ਸੀਗੇ ਨਾ?
ਸੇਵਾ ਹੀ ਕਰ ਰਹੇ ਸੀ, ਹੁਣ ਵੀ ਕਰਾਂਗੇ ਨਾ।
ਤੇ ਹੁਣ ਹੁਣ ਕਿਉਂ ਨਹੀਂ ਕਰ ਰਹੇ? ਇੰਨੇ ਤੁਸੀਂ ਉਦੋਂ ਤੁਹਾਡੀ ਇੰਟਰਵਿਊ ਦੇਖੀ, ਉਹਦੇ ਵਿੱਚ ਤੁਸੀਂ ਕੀ ਕਿਹਾ ਕਿ ਮੈਂ ਮੈਂ ਮੈਨੂੰ ਰਾਜਨੀਤੀ 'ਚ ਮੌਕਾ ਮਿਲੇਗਾ, ਮੈਂ ਆਵਾਂਗਾ।
ਤੁਸੀਂ ਵੇਟ ਨਹੀਂ ਕਰ ਸਕਦੇ।
ਤਾਂ ਹੀ ਤੁਸੀਂ ਸਾਲ ਪਹਿਲਾਂ ਇਹ ਜਾਗੇ ਆ, ਤਾਂ ਹੀ ਸਾਲ ਪਹਿਲਾਂ ਆਪਾਂ ਸੋਸ਼ਲ ਮੀਡੀਆ ਗੁੰਮਰਾਹ ਆ ਭਾਜੀ।
ਤੁਹਾਡੀ ਇਹ ਫੀਲਿੰਗ ਆ, ਤੁਹਾਡੀ ਫੀਲਿੰਗ ਆ। ਮੈਂ ਤੀਹ ਤੀਹ ਸਾਲ ਦੀ ਜੇ ਮੈਂ ਤੀਹ ਤੀਹ ਸਾਲ ਦੇ ਨਹੀਂ, ਆਰਾਮ ਨਾਲ, ਆਰਾਮ ਨਾਲ, ਕੰਫਰਟੇਬਲੀ ਗੱਲ ਕਰੋ, ਆਰਾਮ ਨਾਲ, ਆਰਾਮ ਨਾਲ।
ਭਾਜੀ, ਮੈਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦਾ, ਫੇਰ ਵੀ ਕਹਿੰਦਾ ਮੈਂ ਇਹਨੂੰ ਲਾਈਕ ਕਰਦਾ ਪਾਰਟੀ ਨੂੰ। ਮੈਂ ਕਹਿੰਦਾ ਲਾਈਕ ਕਰਦਾ ਮੇਰੀ ਪਾਰਟੀ ਨੂੰ ਭਾਜੀ, ਮੈਂ ਲਾਈਕ ਕਰਦਾ, ਬਟ ਜਦੋਂ ਕੋਈ ਚੰਗਾ ਬੰਦਾ ਲੱਗੇ, ਪਰ ਚੰਗਾ ਬੰਦਾ ਉਹ ਹੁੰਦਾ ਜਿਹੜਾ ਕੰਟੀਨਿਊਸਲੀ ਉੱਤੇ।
ਹਾਂ ਹਾਂ, ਲੈ ਜੀ। ਮੈਂ ਮੈਂ ਤਾਂ ਪਹਿਲਾਂ ਵੀ ਕਦੇ ਮੈਂ ਤਾਂ ਤੁਹਾਡਾ ਮੈਂ ਮੈਂ ਤਾਂ ਅੱਜ ਮੈਂ ਤਾਂ ਓਨੈਸਟਲੀ
ਕੀ ਲੈਣਾ ਤੁਸੀਂ ਜ਼ਿੰਦਗੀ 'ਚ, ਕੀ ਕਮਾਉਣਾ ਤੁਸੀਂ ਦੱਸੋ? ਇਹ ਜੇ ਕਮਾਈ ਆ ਤੇ ਲੋਕੀ ਆ ਕਮਾਈ ਬਸ। ਤੇ ਕਿੰਨੇ ਇੰਟਰਵਿਊ ਤੁਹਾਡੇ ਹੋਏ, ਕਿੰਨੇ ਇੰਟਰਵਿਊ ਹੋਏ ਆ ਕਿ ਜਿਨ੍ਹਾਂ ਵਿੱਚ ਸਾਫ਼ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ?
ਸਮਾਂ ਸਮਾਂ ਸਮਾਂ
ਭਾਜੀ, ਵਿਰੋਧੀ ਦੀ ਤਾਂ ਕਹੋ ਜੇ ਅਸੀਂ ਅਲੱਗ ਪਾਰਟੀ ਤੋਂ ਹੋਈਏ।
ਤੁਹਾਡੇ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਤੁਸੀਂ ਫੋਲੋਵਰ ਸੀਗੇ, ਪਰ ਹੁਣ ਕੀ ਹੁਣ ਕੀ ਸਵਾਲ ਲੈ ਲਓ ਜਨਾਬ, ਸਵਾਲ ਲੈ ਲਓ, ਸਵਾਲ ਲੈ ਲਓ ਸਰ।
ਭਾਜੀ, ਸਾਲ ਇੱਕ ਚ ਸਾਲ ਇੱਕ ਕੰਮ ਕੀਤਾ ਜੋ ਸੋਸ਼ਲ।
ਤੁਹਾਡੇ ਵੱਲੋਂ ਇਹੀ ਕਿਹਾ ਗਿਆ ਫੋਲੋਵਰ ਸੀਗੇ ਡਾਕਟਰ ਲਖਵੀਰ ਉਹਨਾਂ ਦੇ, ਤੇ ਹੁਣ ਐਸਾ ਕੀ ਹੋ ਗਿਆ ਜਿਹੜਾ ਤੁਸੀਂ ਆ?
ਭਾਜੀ, ਤਿੰਨ ਮਹੀਨੇ ਸਾਲ ਪਹਿਲੇ ਕਿਉਂ ਜਾ ਕੇ, ਸਾਲ ਪਹਿਲੇ ਪਲੇਟਫਾਰਮ ਕਿਉਂ ਫੜਿਆ? ਉਸ ਤੋਂ ਬਾਅਦ ਕਿੱਥੇ ਸੀਗੇ? ਅਸੀਂ ਆਪਣਾ ਕੰਮ ਕਰ ਰਹੇ ਹਾਂ। ਹਾਂਜੀ, ਆਜੋ। ਅਸੀਂ ਆਪਣਾ ਕੰਮ ਕਰਦੇ ਆ, ਹੁਣ ਵੀ ਕਰਦੇ ਆ, ਕਰਦੇ ਆ ਰਹੇ ਆ। ਭਾਜੀ, ਮੈਂ ਬਿਲਕੁਲ ਨਹੀਂ ਜਾਣਦਾ। ਮੈਂ ਨੈਟ ਤੇ, ਮੈਂ ਸੋਸ਼ਲ ਮੀਡੀਆ ਤੋਂ ਜਾਣਿਆ।